ਪਠਾਨਕੋਟ ਤੋਂ ਇੱਕ ਵਾਰ ਫਿਰ ਚੌਂਕਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਲੁੱਟ-ਖੋਹ ਦੀ ਵਾਰਦਾਤ ਹੋਈ ਹੈ। ਢਾਕੀ ਚੌਂਕ ਨੇੜੇ ਦੋ ਲੁਟੇਰਿਆਂ ਨੇ ਇੱਕ ਬਜ਼ੁਰਗ ਮਹਿਲਾ ਦੀਆਂ ਬਾਲੀਆਂ ਖੋਹ ਲਈਆਂ ਤੇ ਮੌਕੇ ਤੋਂ ਮੋਟਰਸਾਈਕਲ ਤੇ ਫਰਾਰ ਹੋ ਗਏ ਅਤੇ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਵੇਂ ਇੱਕ ਬਜ਼ੁਰਗ ਮਹਿਲਾ ਬੱਚੇ ਦੇ ਨਾਲ ਗਲੀ ਵਿੱਚੋਂ ਲੰਘ ਰਹੀ ਹੁੰਦੀ ਹੈ ਤਾਂ ਪਿੱਛੋਂ ਆ ਰਿਹਾ ਇੱਕ ਨੌਜਵਾਨ ਅਚਾਨਕ ਉਸ ਦੇ ਨੇੜੇ ਆ ਕੇ ਉਸ ਦੀਆਂ ਬਾਲੀਆਂ ਖੋਹ ਲੈਂਦਾ ਹੈ, ਜਿਸ ਤੋਂ ਬਾਅਦ ਉਹ ਤੇ ਉਸ ਦਾ ਸਾਥੀ ਮੋਟਰਸਾਈਕਲ ਤੇ ਬੈਠ ਕੇ ਫਰਾਰ ਹੋ ਜਾਂਦੇ ਨੇ। ਪੀੜਿਤ ਮਹਿਲਾ ਤੇ ਉਸ ਦੇ ਪਰਿਵਾਰ ਨੇ ਦੱਸਿਆ ਕਿ ਘਟਨਾ ਦੌਰਾਨ ਉਹਨਾਂ ਨੇ ਲੁਟੇਰੇ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਤੇਜ਼ੀ ਨਾਲ ਮੋਟਰਸਾਈਕਲ ਭਜਾ ਕੇ ਨਿਕਲ ਗਏ ਅਤੇ ਹੁਣ ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਮੇਰੀ ਬਾਲੀ ਖਿੱਚੀ ਗਈ ਹੈ ਤੇ ਪਿੱਛੋਂ ਮੇਰੇ ਮੁੰਡਾ ਆਇਆ ਤਾਂ ਉਹਨੇ ਮੇਰੇ ਕੰਨ ਤੋਂ ਬਾਲੀ ਖਿੱਚ ਲਈ ਹੈ।
ਕਿੱਧਰੋਂ ਆ ਰਹੇ ਸੀ ਤੁਸੀਂ?
ਮੈਂ ਇਧਰੋਂ ਆ ਰਹੀ ਸੀ ਤੇ ਹਾਂ, ਤੇ ਮੈਂ ਇੱਥੇ ਖੜੀ ਹੋਈ ਆ ਤਾਂ ਉਹਨੇ ਆ ਕੇ ਮੇਰੀ ਬਾਲੀ ਖਿੱਚ ਲਈ।
ਫਾਟਕ ਦੀ ਤਰਫੋਂ। ਇਹ ਮੇਰੇ ਮੰਮੀ ਨੇ ਇਹਨਾਂ ਦੀ ਬਾਲੀ ਇੱਕ ਮੁੰਡਾ ਕੋਈ 18-19 ਸਾਲ ਦਾ ਜਿਹੜਾ ਉਹ ਕੰਨ ਤੋਂ ਖਿੱਚ ਕੇ ਲੈ ਗਿਆ ਔਰ ਇੱਧਰ ਦੀ ਸਾਈਡ ਦੌੜ ਗਿਆ ਔਰ ਉਹ ਦੌੜਦੇ ਦੌੜਦੇ ਨਾ ਮੈਂ ਉਹਨੂੰ ਫੜਿਆ ਵੀ ਹੈ ਤੇ ਕਹਿੰਦਾ ਪਿਆ ਕਿ ਨਾ ਇਹ ਝੂਠ ਬੋਲਦੇ ਪਏ ਨੇ, ਝੂਠ ਬੋਲਦੇ ਪਏ ਨੇ।
ਦੌੜਦੇ।
ਔਰ ਮੈਂ ਫੜਿਆ ਤੇ ਮੈਨੂੰ ਧੱਕਾ ਮਾਰ ਕੇ ਦੌੜ ਗਿਆ।
ਪੈਦਲ ਜਾਂ ਮੋਟਰਸਾਈਕਲ ਸੀ?
ਉਹ ਪੈਦਲ ਹੀ, ਉਹਦੇ ਦੂਸਰਾ ਸਾਥੀ ਹੀ ਨਾ, ਉਹ ਮੋਟਰਸਾਈਕਲ ਤੇ ਹੀ ਉਹ, ਪਰ ਉਹਦੀ ਮੋਟਰਸਾਈਕਲ ਵੀ ਨਹੀਂ ਮੈਨੂੰ ਮਤਲਬ ਨੰਬਰ ਨੰਬਰ ਨਹੀਂ ਦਿਖਾਈ ਦਿਆ, ਥੋੜੀ ਦੂਰੀ ਤੇ ਹੀ ਨਾ, ਤੇ ਨਾ ਮੁੰਡਾ ਸ਼ਕਲ ਪਛਾਣ ਚ ਆਇਆ ਦੂਸਰਾ ਔਰ ਨਾ ਉਹਦੀ ਮੋਟਰਸਾਈਕਲ ਦਾ ਨੰਬਰ।
ਅੱਗੇ ਮੋਟਰਸਾਈਕਲ ਤੇ ਹੀ।
ਕਿਹੜੀ ਜਗ੍ਹਾ ਪੈਂਦੀ?
ਇਹ ਟਾਕੀ ਚੌਂਕ ਹੈ।
ਆਂਟੀ, ਕਿਹੜੀ ਜਗ੍ਹਾ ਜਾ ਰਹੇ ਸੀਗੇ?
ਇਹ ਬਾਜ਼ਾਰ ਚ ਟਾਕੀ ਜਾਂਦੇ ਪਏ ਸੀ ਬਾਜ਼ਾਰ।
ਪੁਲਿਸ ਕੰਪਲੇਂਟ ਕਰਤੀ ਕੋਈ?
ਹਾਂਜੀ, ਕਰਦੀ, ਪੁਲਿਸ ਆਈ ਹੋਈ ਹੈ, ਕੈਮਰੇ ਚੈੱਕ ਕਰਦੇ ਪਏ।
ਤੇ ਕੈਮਰੇ ਚੈੱਕ ਕੀਤੇ?
ਹਾਂਜੀ, ਕਰਦੇ ਪਏ ਨੇ।
ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਪਰ ਅਜੇ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਈ। ਲੋਕਾਂ 'ਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਪਠਾਨਕੋਟ 'ਚ ਇਸ ਤਰ੍ਹਾਂ ਦੀ ਵਾਰਦਾਤ ਸਾਹਮਣੇ ਆਈ ਹੋਵੇ। ਹੁਣ ਸਵਾਲ ਇਹ ਹੈ ਕਿ ਪੁਲਿਸ ਦੋਸ਼ੀਆਂ ਨੂੰ ਜਲਦ ਕਾਬੂ ਕਰ ਪਾਵੇਗੀ ਅਤੇ ਕਦੋਂ ਤੱਕ ਪਠਾਨਕੋਟ 'ਚ ਅਜਿਹੀਆਂ ਵਾਰਦਾਤਾਂ ਹੁੰਦੀਆਂ ਰਹਿਣਗੀਆਂ। ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।